ਸਾਧ ਸੰਗਤ ਜੀ, ਇਹ ਜੋੜ ਮੇਲਾ ਗੁਰੂ ਅਰਜਨ ਦੇਵ ਜੀ ਦਾ ਮਨਾਇਆ ਜਾ ਰਿਹਾ ਹੈ ਹਾਜੀ ਅਲੀ ਦਰਬਾਰ ਚੋਂ। ਸੱਚੇ ਬਾਦਸ਼ਾਹ ਦੀ ਹਮੇਸ਼ਾ ਮਿਹਰ ਰਿਹਾ। ਅੱਜ ਤੋਂ 85 ਤੋਂ ਲੈ ਕੇ ਅੱਜ ਤੱਕ ਇਹ ਜੋੜ ਮੇਲਾ ਇਸ ਦਰਬਾਰ ਵਿੱਚ ਚੱਲ ਰਿਹਾ ਔਰ ਇਸ ਦਰਬਾਰ ਦੀ ਬੜੀ ਰਹਿਨੁਮਾ ਸਾਧ ਸੰਗਤ, ਆਂਢ ਗੁਆਂਢ ਸੇਵਾ ਕਰਨ ਤੇ ਪੂਰੀ ਮਨਜ਼ੂਰ ਨਾਲ ਦੇ ਕੇ, ਸਾਥ ਦੇ ਕੇ ਮਨਾਉਂਦੇ ਹਨ। ਸੱਚੇ ਬਾਦਸ਼ਾਹ ਦੀ ਹਮੇਸ਼ਾ ਮਿਹਰ ਭਰੇ ਹੱਥ ਰੱਖੇ ਇਸ ਦਰਬਾਰ ਵਿੱਚ, ਇਸ ਗਲੀ ਵਿੱਚ। ਸਾਰੇ ਮਿਲ ਜੁਲ ਕੇ ਦੁਨੀਆ ਵਿੱਚ ਆਏ ਹਾਂ, ਅਸੀਂ ਕੁਛ ਨੇਕ ਕੰਮ ਕਰਨ ਆਏ ਹਾਂ। ਇਸ ਤਰ੍ਹਾਂ ਨਹੀਂ ਕਿ ਅਸੀਂ ਰੋਟੀ ਖਾਣ ਵਾਸਤੇ ਆਏ ਹਾਂ, ਅਸੀਂ ਨੇਕ ਕਮਾਈ ਕਰਨ ਆਏ ਹਾਂ। ਨੇਕ ਕਮਾਈ ਹੈ ਕਿ ਪਰਮਾਤਮਾ ਦਾ ਨਾਮ ਜਪੋ, ਵੰਡ ਛਕੋ। ਸੱਚੇ ਬਾਦਸ਼ਾਹ ਨੇ ਮਿਹਰ ਕੀਤੀ ਹੈ ਕਿ ਇਸ ਨੂੰ ਆਗੂ ਵਿੱਚ ਕਿਸੇ ਨੂੰ ਉਹਨਾਂ ਨੇ ਰੱਖਣਾ ਹੈ। ਉਹ ਆਗਾਹ ਕੀਤਾ ਕਿ ਬੀਬੀ ਮਹਿੰਦਰ ਕੌਰ ਨੂੰ ਆਗਾਹ ਕੀਤਾ ਤੇ ਆਪ ਜੀ ਦੀ ਬੜੀ ਖੁਸ਼ੀ ਹੈ ਕਿ ਦੁਨੀਆ ਵਿੱਚ ਅਸੀਂ ਕੁਛ ਲੈਣ ਆਏ ਸਾਂ ਤਾਂ ਸਾਨੂੰ ਮਿਲਿਆ ਹੈ, ਉਹ ਨੇਕ ਕਮਾਈ। ਲੰਗਰ ਪ੍ਰਸਾਦਾ, ਪੰਗੂਰ, ਕੜਾਹ, ਜਲ ਜੀਰਾ, ਮਿੱਠੇ ਜਲ ਵੀ ਇਸ ਦਰਬਾਰ ਵਿੱਚ ਸਵੇਰੇ 10 ਵਜੇ ਤੋਂ ਲੈ ਕੇ ਹੁਣ ਤੱਕ ਵਰਤਾਇਆ ਗਿਆ। ਲੰਗਰ ਪ੍ਰਸਾਦਾ ਵੀ ਛਕਾਇਆ ਗਿਆ ਸਾਨੂੰ। ਤੇ ਸੱਚੇ ਬਾਦਸ਼ਾਹ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਹਮੇਸ਼ਾ ਜਿਸ ਤਰ੍ਹਾਂ ਇੰਨਾ ਸਾਲ ਨਿਭ ਗਿਆ, ਹੋਰ ਜਿਤਨੀ ਜ਼ਿੰਦਗੀ ਹੈ, ਅਸੀਂ ਉਹਨਾਂ ਦੇ ਸੇਵਾ ਵਿੱਚ ਅਰਪਣ ਹੋਈਏ। ਦੁਨੀਆ ਵਿੱਚ ਕੁਛ ਨਹੀਂ ਲੈ ਕੇ ਜਾਣਾ, ਲੈਣ ਆਏ ਹਾਂ ਅਸੀਂ ਬੰਦਗੀ ਤੋਂ ਜ਼ਿੰਦਗੀ। ਕਹਿੰਦੇ ਜਿਸ ਨੂੰ ਬੰਦਗੀ ਮਿਲ ਗਿਆ ਤਾਂ ਜ਼ਿੰਦਗੀ ਵੀ ਨਾਲ ਹੀ ਮਿਲ ਜਾਂਦਾ ਹੈ। ਔਰ ਕਿਸੇ ਚੀਜ਼ ਦੀ ਥੋੜ ਨਹੀਂ ਹੈ, ਹਰ ਚੀਜ਼ ਉਹ ਕਰਦੇ ਹਨ, ਪਰ ਅਸੀਂ ਨੇਕ ਕੰਮ ਵਿੱਚ ਪੈਸੇ ਲਾਉਂਦੇ ਹਾਂ ਕਿ ਨੇਕ ਕੰਮ ਇਹੀ ਹੈ, ਲੰਗਰ ਪ੍ਰਸਾਦਾ ਹਰ ਗੁਰਪੁਰਬ ਮਨਾਇਆ ਜਾਏ, ਈਦ ਬਕਰੀਦ ਜੋ ਵੀ ਹੈ ਆਂਦਾ ਹੈ ਇਸ ਦਰਬਾਰ ਤੇ ਸਭ ਕੁਛ ਮਨਾਇਆ ਜਾਂਦਾ ਹੈ। 11ਵੀਂ ਸ਼ਰੀਫ ਵੀ ਮਨਾਏ ਜਾਂਦੇ ਹਨ। ਔਰ ਇਸੇ ਤਰ੍ਹਾਂ ਤੁਸੀਂ ਸਾਰੇ ਮਿਲ ਕੇ, ਬੱਚੇ ਜਿਤਨੇ ਵੀ ਹਨ ਸਾਰੇ ਮੇਰੇ ਆਂਢ ਗੁਆਂਢ ਬਹੁਤ ਅੱਛੇ ਹਨ। ਕਹਿੰਦੇ ਹਮ ਨਹੀਂ ਚੰਗੇ ਤਾਂ ਬੁਰਾ ਨਹੀਂ ਕੋਈ, ਸਭ ਅੱਛੇ ਹਨ ਜੋ ਸੇਵਾ ਕਰਦੇ ਹਨ। ਇਹ ਐਸੀ ਹੈ ਬੰਦਗੀ ਕਿ ਟੁੱਟਦੀ ਨਹੀਂ ਹੈ, ਮਿਲਦੀ ਹੈ, ਹਰੇਕ ਨੂੰ ਮਿਲਦੀ ਹੈ। ਬੰਦਗੀ ਨਾਲ ਹੀ ਜ਼ਿੰਦਗੀ ਹੈ ਔਰ ਜ਼ਿੰਦਗੀ ਤੇ ਉੱਪਰ ਕੋਈ ਚੀਜ਼ ਨਹੀਂ ਹੈ। ਬਿਮਾਰੀ ਹਮਾਰੀ ਸੇ ਪਰੇ ਕਰ ਦਿੰਦਾ ਰੱਬ, ਜੇ ਰੱਬ ਦਾ ਨਾਮ ਜਪੀਏ। ਹਰ ਇੱਕ ਨੂੰ ਕਹਿੰਦੇ ਹਾਂ ਕਿ ਤੁਸੀਂ ਸਵੇਰੇ ਉੱਠ ਕੇ ਅੰਮ੍ਰਿਤ ਵੇਲਾ ਪਾਠ ਕਰਿਆ ਕਰੋ, ਨਹੀਂ ਜ਼ਿਆਦਾ ਤਾਂ ਜਪਜੀ ਸਾਹਿਬ, ਚੌਪਈ ਸਾਹਿਬ ਕਰ ਲਓ, ਛੇ ਪੌੜੀ ਆਨੰਦ ਸਾਹਿਬ ਕਰੋ, ਪੰਜ ਪੌੜੀ ਕਰੋ, ਮੂਲ ਮੰਤਰ ਕਰੋ। ਇਹ ਜ਼ਰੂਰ ਹੈ। ਬੱਚਿਆਂ ਨੂੰ ਵੀ ਅਸੀਂ ਹਮਾਇਤ ਦਿੰਦੇ ਹਾਂ ਕਿ ਕੁਛ ਨਹੀਂ ਜਾਣਾ ਨਾਲ, ਸੇਵਾ ਕਰੋ। ਸੇਵਾ ਸਿਮਰਨ ਇਹ ਨਾਲ ਜਾਂਦਾ ਹੈ ਔਰ ਇਹ ਸੇਵਾ ਸਿਮਰਨ ਹੀ ਹਰ ਜਾਂਦਾ ਹੈ, ਜੋ ਕਿ ਦੁੱਖ ਨੂੰ ਹਰ ਲੈਂਦਾ ਹੈ। ਸਿਮਰੋ ਸਿਮਰੋ ਹਰ ਰਾਏ, ਹਰਿ ਕ੍ਰਿਸ਼ਨ ਜੀ ਧਿਆਈਏ, ਜਿਸ ਡਿਠੇ ਸਭ ਦੁੱਖ ਜਾਏ। ਇਹ ਗੁਰੂ ਤੇਗ ਬਹਾਦਰ ਸਿਮਰਿਏ, ਨੌ ਨਿਧੀ ਆਏ, ਸਭ ਥਾਈਂ ਹੋਏ ਸਹਾਇ।